ਤੁਸੀਂ ਜੁੜੇ ਹੋਏ ਹੋ ਜੀ ਹੱਕ ਸੱਚ ਚੈਨਲ ਦੇ ਨਾਲ ਤੇ ਅੱਜ ਤੁਹਾਨੂੰ ਦੱਸ ਰਹੇ ਹਾਂ ਅਸੀਂ ਮਾਨਸਾ ਮੰਡੀ ਦੇ ਸਬਜ਼ੀ ਦੇ ਰੇਟ। ਅੱਜ ਮਿਤੀ ਚੌਦਾਂ ਨੌ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ। ਅੱਜ ਸਬਜ਼ੀ ਦੇ ਤਾਜ਼ੇ ਭਾਅ। ਕੱਦੂ ਵਿਕਿਆ ਜੀ ਅੱਠ ਤੋਂ ਦਸ ਰੁਪਏ ਕਿਲੋ। ਤੋਰੀ ਵਿਕੀ ਹੈ ਜੀ ਤੀਹ ਤੋਂ ਪੈਂਤੀ ਰੁਪਏ ਕਿਲੋ ਜੀ। ਅੱਜ ਫੁੱਲ ਗੋਭੀ ਫੁੱਲ ਗੋਭੀ ਵਿਕੀ ਹੈ ਜੀ ਪਚਵੰਜਾ ਤੋਂ ਸੱਠ ਰੁਪਏ ਜੀ। ਪੱਤ ਗੋਭੀ ਵਿਕੀ ਹੈ ਜੀ ਪੈਂਤੀ ਤੋਂ ਚਾਲੀ। ਮਿਰਚ ਛੋਟੀ ਤੋਤੇ ਰੰਗੀ ਪੰਤਾਲੀ ਤੋਂ ਪੰਜਾਹ ਰੁਪਏ ਜੀ। ਲਾਲ ਮਿਰਚ ਵਿਕੀ ਹੈ ਜੀ ਪੈਂਤੀ ਤੋਂ ਚਾਲੀ ਰੁਪਏ ਕਿਲੋ ਜੀ। ਸ਼ਿਮਲਾ ਮਿਰਚ ਸ਼ਿਮਲਾ ਮਿਰਚ ਵਿਕੀ ਹੈ ਜੀ ਸੱਤਰ ਤੋਂ ਅੱਸੀ ਰੁਪਏ ਕਿਲੋ ਜੀ। ਸੁੱਕਾ ਪਿਆਜ਼ ਪੰਤਾਲੀ ਤੋਂ ਸੰਤਾਲੀ ਰੁਪਏ ਜੀ। ਹਰਾ ਪਿਆਜ਼ ਭੂਖਾਂ ਵਾਲਾ ਤੀਹ ਰੁਪਏ ਕਿਲੋ ਜੀ। ਆਲੂ ਚਿੱਟਾ ਆਲੂ ਚਿੱਟਾ ਵਿਕਿਆ ਜੀ ਵੀਹ ਤੋਂ ਬਾਈ ਰੁਪਏ। ਆਲੂ ਲਾਲ ਵਿਕਿਆ ਜੀ ਬਾਈ ਤੋਂ ਤੇਈ ਰੁਪਏ ਕਿਲੋ ਜੀ। ਆਲੂ ਡਾਇਮੰਡ ਡਾਇਮੰਡ ਆਲੂ ਵਿਕਿਆ ਜੀ ਚੌਵੀ ਤੋਂ ਪੱਚੀ ਰੁਪਏ ਕਿਲੋ ਜੀ। ਪੱਕਾ ਚੌਲਾ ਪੱਕਾ ਚੌਲਾ ਵਿਕਿਆ ਜੀ ਸੱਠ ਤੋਂ ਸੱਤਰ ਰੁਪਏ ਅੱਜ ਜੀ। ਕੱਚਾ ਚੌਲਾ ਵਿਕਿਆ ਜੀ ਅੱਜ ਅੱਸੀ ਤੋਂ ਨੱਬੇ ਰੁਪਏ ਕਿਲੋ ਜੀ। ਰਾਏ ਚਿੱਬੜ ਰਾਏ ਚਿੱਬੜ ਵਿਕਿਆ ਜੀ ਵੀਹ ਤੋਂ ਤੀਹ ਰੁਪਏ ਕਿਲੋ। ਪੇਠਾ ਵਿਕਿਆ ਜੀ ਪੇਠਾ ਪੰਦਰਾਂ ਤੋਂ ਅਠਾਰਾਂ ਰੁਪਏ। ਲਾਲ ਟਮਾਟਰ ਵਿਕਿਆ ਜੀ ਲਾਲ ਟਮਾਟਰ ਵਿਕਿਆ ਜੀ ਅਠਾਈ ਤੋਂ ਤੀਹ ਰੁਪਏ ਕਿਲੋ ਜੀ। ਹਰਾ ਮਟਰ ਇੱਕ ਸੌ ਤੀਹ ਤੋਂ ਇੱਕ ਸੌ ਚਾਲੀ ਰੁਪਏ ਜੀ। ਦੇਸੀ ਖੀਰਾ ਦੇਸੀ ਖੀਰਾ ਵਿਕਿਆ ਜੀ ਅੱਜ ਬਾਈ ਤੋਂ ਪੱਚੀ ਰੁਪਏ ਕਿਲੋ। ਚੈਨਾ ਖੀਰਾ ਵਿਕਿਆ ਜੀ ਅੱਜ ਅਠੱਤੀ ਤੋਂ ਚਾਲੀ ਰੁਪਏ ਕਿਲੋ ਜੀ। ਭਿੰਡੀ ਭਿੰਡੀ ਵਿਕੀ ਹੈ ਜੀ ਪੰਜਾਹ ਤੋਂ ਪਚਵੰਜਾ। ਗੋਲ ਬੈਂਗਣੀ, ਚੂਚਾ ਬੈਂਗਣੀ ਵਿਕੀ ਹੈ ਜੀ ਪੱਚੀ ਤੋਂ ਤੀਹ ਰੁਪਏ ਕਿਲੋ। ਲੰਮੀ ਬੈਂਗਣੀ ਵਿਕੀ ਹੈ ਜੀ ਤੀਹ ਤੋਂ ਪੈਂਤੀ ਰੁਪਏ ਕਿਲੋ ਜੀ। ਬਤਾਊਂ ਬੈਂਗਣ ਪੱਚੀ ਤੋਂ ਤੀਹ ਰੁਪਏ ਕਿਲੋ ਜੀ। ਗੁਆਰਾ ਫਲੀ ਵਿਕੀ ਹੈ ਜੀ ਅੱਜ ਇੱਕ ਸੌ ਪੰਜਾਹ ਤੋਂ ਲਾ ਕੇ ਇੱਕ ਸੌ ਸੱਠ ਰੁਪਏ ਤੱਕ ਜੀ। ਮੂਲੀ ਵਿਕੀ ਹੈ ਜੀ ਅੱਜ ਚਾਲੀ ਤੋਂ ਪੰਤਾਲੀ ਰੁਪਏ ਕਿਲੋ ਜੀ। ਗਾਜਰ ਵਿਕੀ ਹੈ ਜੀ ਤੀਹ ਤੋਂ ਪੈਂਤੀ ਰੁਪਏ। ਅਰਬੀ ਅਰਬੀ ਵਿਕੀ ਹੈ ਜੀ ਪੰਜਾਹ ਤੋਂ ਪਚਵੰਜਾ ਰੁਪਏ ਕਿਲੋ ਜੀ। ਕਚਾਲੂ ਵਿਕਿਆ ਜੀ ਵੀਹ ਤੋਂ ਤੀਹ ਰੁਪਏ ਕਿਲੋ ਜੀ। ਆਦਾ ਆਦਾ ਅੱਸੀ ਤੋਂ ਨੱਬੇ ਰੁਪਏ ਕਿਲੋ ਜੀ। ਲਸਣ ਤਿੰਨ ਸੌ ਤੋਂ ਲਾ ਕੇ ਤਿੰਨ ਸੌ ਵੀਹ ਰੁਪਏ ਤੱਕ ਜੀ। ਪਰਮਲ ਵਿਕਿਆ ਜੀ ਚਾਲੀ ਤੋਂ ਪੰਤਾਲੀ ਰੁਪਏ ਕਿਲੋ ਜੀ। ਛੋਟਾ ਕਰੇਲਾ, ਝਾੜ ਕਰੇਲਾ ਵਿਕਿਆ ਜੀ ਇੱਕ ਸੌ ਦਸ, ਇੱਕ ਸੌ ਵੀਹ ਜੀ। ਵੱਡਾ ਕਰੇਲਾ ਵਿਕਿਆ ਜੀ ਪੈਂਤੀ ਤੋਂ ਚਾਲੀ ਰੁਪਏ ਕਿਲੋ ਜੀ। ਤੇ ਨਿੰਬੂ ਵਿਕਿਆ ਜੀ ਨਿੰਬੂ ਵਿਕਿਆ ਜੀ ਇੱਕ ਸੌ ਤੀਹ ਤੋਂ ਲਾ ਕੇ ਇੱਕ ਸੌ ਚਾਲੀ ਰੁਪਏ ਕਿਲੋ ਤੱਕ। ਇਹ ਸੀ ਅੱਜ ਦੇ ਮਾਨਸਾ ਮੰਡੀ ਦੇ ਸਬਜ਼ੀ ਦੇ ਭਾਅ। ਕੱਲ੍ਹ ਨੂੰ ਨਵੇਂ ਰੇਟ ਲੈ ਕੇ ਫੇਰ ਆਵਾਂਗੇ। ਦਿਓ ਆਗਿਆ।